ਤੁਸੀਂ ਦੇਖ ਰਹੇ ਜੀ Border Bhatti News, ਮੈਂ ਆਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਪਿੰਡ ਗੁਰਚੱਕ ਦੇ ਸਾਹਮਣੇ, ਜਿੱਥੇ ਕਿ ਦਰਿਆ ਨੇ ਇਹੋ ਜਿਹੀ ਮਾਰ ਮਾਰੀ ਹੈ ਕਿਸਾਨਾਂ ਨੂੰ, ਤਹਿਸ ਨਹਿਸ ਕਰਕੇ ਰੱਖ ਦਿੱਤਾ। 5-5 ਫੁੱਟ ਜਿਹੜੀ ਰੇਤਾ ਪੈਲੀਆਂ ਦੇ ਵਿੱਚ ਚੜ੍ਹ ਗਈ। ਸੰਸਥਾ ਇੱਕ ਸਿਰਮੌਰ ਸੰਸਥਾ ਇਸ ਵੇਲੇ ਸੇਵਾ ਦੇ ਵਿੱਚ ਲੱਗੀ ਹੈ। ਨਾਂ ਉਹਨਾਂ ਦਾ ਬਹੁਤ ਆਲ ਵਰਲਡ ਦੇ ਵਿੱਚ ਮਸ਼ਹੂਰ ਆ ਜੀ। ਖਾਲਸਾ ਏਡ ਸੰਸਥਾ ਜਿਹੜੀ ਹੈਗੀ ਆ, ਹਰ ਵੇਲੇ ਤਤਪਰ ਰਹਿੰਦੀ ਹੈ। ਕੋਈ ਵੀ ਕੰਮ ਹੋਵੇ, ਹਿੰਦੁਸਤਾਨ ਤੋਂ ਭਾਵੇਂ ਬਾਹਰ ਦਾ ਹੋਵੇ, ਜਿੱਥੇ ਮਰਜ਼ੀ ਹੋਵੇ, ਇਹ ਸੰਸਥਾ ਉੱਥੇ ਜ਼ਰੂਰ ਪਹੁੰਚਦੀ ਹੈਗੀ ਆ। ਅੱਜ ਇਹ ਪਹੁੰਚੀ ਆ ਪਿੰਡ ਗੁਰਚੱਕ, ਜਿੱਥੇ ਕਿ ਕਿਸਾਨਾਂ ਦੀਆਂ ਪੈਲੀਆਂ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ ਸੀਗਾ। ਖਾਲਸਾ ਏਡ ਸਾਡੇ ਨਾਲ ਮੌਜੂਦ ਹੈ ਇਸ ਵੇਲੇ, ਆਓ ਗੱਲਬਾਤ ਕਰਦੇ ਹਾਂ ਵੀ ਉਸ ਬਾਰੇ ਕੀ ਕਹਿਣਾ ਚਾਹੁਣਗੇ। ਸਾਡੇ ਨਾਲ ਪਿੰਡ ਦੇ ਮੋਹਤਬਰ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ ਗੁਰਚੱਕ ਦਾ ਜੀ, ਇਹ ਏਰੀਆ ਗੁਰਚੱਕ, ਪਿੰਡ ਗੁਰਚੱਕ ਦਾ, ਜਿੱਥੇ ਸਭ ਤੋਂ ਪਹਿਲਾਂ ਆਪਾਂ ਨਿਊਜ਼ ਕੀਤੀ ਸੀ ਗੁਰਚੱਕ ਦੀ ਜੀ। ਉੱਥੇ ਟਰੈਕਟਰ ਲੱਗੇ ਦੇ ਨੇ। ਟਰੈਕਟਰ ਕਿਹਨਾਂ ਦੇ ਨੇ, ਕੌਣ ਰੇਤਾ ਨੂੰ ਇਸ ਤਰ੍ਹਾਂ ਬੰਨ੍ਹ ਵਾਹ ਰਹੇ ਨੇ, ਸਾਰਾ ਹੀ ਉਹ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਆਹ ਜੇ ਦੇਖੋ ਤੁਸੀਂ। ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਇਸ ਜਗ੍ਹਾ ਤੇ ਆਣ ਕੇ ਇਸ ਜਿਹੜੀ ਖਾਲਸਾ ਏਡ ਦਾ ਪ੍ਰੋਜੈਕਟ ਚੱਲ ਰਿਹਾ ਸੀ, ਉਹਨੂੰ ਕਵਰੇਜ ਕੀਤਾ ਵਾ। ਇਹ ਜਿਹੜਾ ਪ੍ਰੋਜੈਕਟ ਹੈ ਸਾਡਾ ਮੁੜ ਵਸੇਬੇ ਦਾ, ਜਿਹੜੇ 2025 ਦੇ ਵਿੱਚ ਇੱਕ ਮਹੀਨਾ ਪਹਿਲਾਂ ਇੱਥੇ ਹੜ੍ਹ ਆਏ ਸੀ, ਇਹਨਾਂ ਫਸਲਾਂ ਨੂੰ ਨੁਕਸਾਨ ਪਹੁੰਚਿਆ ਸੀ, ਜ਼ਮੀਨਾਂ ਦੇ ਵਿੱਚ ਰੇਤ ਭਰ ਗਈ ਸੀ। ਉਹਨਾਂ ਜ਼ਮੀਨਾਂ ਨੂੰ ਦੁਬਾਰਾ ਅਸੀਂ ਆਬਾਦ ਕਰਨ ਦੇ ਵਿੱਚ, ਜਿਹੜੀਆਂ ਅਗਲੀ ਫਸਲ ਦੀ ਤਿਆਰੀ ਕਰਨ ਦੇ ਵਿੱਚ ਇੱਥੇ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਵਾ, ਪਿੰਡ ਗੁਰਚੱਕ ਦੇ ਤਿੰਨਾਂ ਪਿੰਡਾਂ ਦੀ ਜ਼ਮੀਨ ਆ। ਇੱਥੇ 3 ਦਿਨ ਪਹਿਲਾਂ ਇਹ ਪ੍ਰੋਜੈਕਟ ਸ਼ੁਰੂ ਹੋਇਆ ਸੀ ਤੇ ਪੰਜਾਬ ਦੇ ਹਰ ਕੋਨੇ ਚੋਂ ਜਿਹੜੇ ਸੇਵਾਦਾਰ ਇੱਥੇ ਪਹੁੰਚ ਰਹੇ ਨੇ, ਟਰੈਕਟਰਾਂ ਨਾਲ ਸੇਵਾ ਲੈ ਕੇ, ਕਿਰਾਇਆਂ ਦੀ ਸੇਵਾ ਲੈ ਕੇ, ਡੀਜ਼ਲ ਦੀ ਸੇਵਾ ਲੈ ਕੇ ਪਹੁੰਚ ਰਹੇ ਨੇ। ਕੰਮ ਬਹੁਤ ਵੱਡਾ ਵਾ, ਪਰ ਆਪਾਂ ਲੱਗੇ ਹਾਂ ਇਹਦੇ ਵਿੱਚ। ਜਿੱਥੇ ਜਿੱਥੇ ਵੀ ਹੋਰ ਸੇਵਾਵਾਂ ਦੀ ਲੋੜ ਆ, ਉੱਥੇ ਵੀ ਸਾਡੇ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ।
ਕਿੰਨੀ ਏਕੜ ਜ਼ਮੀਨ ਹੈ ਜੀ ਤੁਹਾਡੇ ਹਿਸਾਬ ਨਾਲ ਯਾਰ?
ਇਹ ਜਿਹੜੀ ਤਿੰਨਾਂ ਪਿੰਡਾਂ ਦੀ 1500 ਏਕੜ ਜ਼ਮੀਨ ਹੈ, ਜਿਹਦੇ ਵਿੱਚੋਂ ਅੱਧੀ ਜ਼ਮੀਨ ਦੇ ਵਿੱਚ ਰੇਤ ਭਰ ਗਈ ਆ, ਕੁਛ ਜ਼ਮੀਨ ਦੇ ਵਿੱਚ ਟੋਇਆ ਪੈ ਗਿਆ ਵਾ, ਕੁਛ ਜ਼ਮੀਨ ਜਿਹੜੀ ਵੈਸੇ ਵਾਹ ਕੇ ਹੀ ਵੱਤਰ ਆ ਜਾਣੀ ਆ ਵਾ। ਜਿਹੜੀ ਇੱਥੇ ਅਸੀਂ ਸ਼ੁਰੂ ਕੀਤਾ ਵਾ, ਇੱਥੇ ਸਭ ਤੋਂ ਜ਼ਿਆਦਾ ਰੇਤ ਹੈ ਜੀ।
ਇਹ ਤੋਂ ਬਾਰੇ ਤੋਂ ਬਾਅਦ ਤੁਹਾਡਾ ਕੀ ਅਗਲਾ ਪਲਾਨ ਕੀ ਹੈ ਕਿਸਾਨਾਂ ਵਾਸਤੇ?
ਕਿਸਾਨਾਂ ਵਾਸਤੇ ਸਾਡਾ ਅਗਲਾ ਪਲਾਨ ਆ, ਇਹਨਾਂ ਜ਼ਮੀਨਾਂ ਨੂੰ ਪੱਧਰੀਆਂ ਕਰਕੇ ਉਹਨਾਂ ਨੂੰ ਕਣਕ ਦੇ ਬੀਜ ਦੇ ਕੇ ਅਗਲੀ ਫਸਲ ਬਿਜਾ ਕੇ ਜਾਣਾ ਵਾ, ਤਾਂ ਕਿ ਜਿਹੜੀ ਅੱਗੇ ਕਣਕ ਦੀ ਫਸਲ ਆ ਉਹਦੀ ਬਿਜਾਈ ਕਰਕੇ ਜਾਣਾ ਵਾ। ਇਹ ਜਿਹੜੇ ਛੋਟੇ ਜ਼ਿਮੀਂਦਾਰ ਆ, ਸਾਰੇ ਕਿਸਾਨੀ 'ਤੇ ਡਿਪੈਂਡ ਕਰਦੇ ਆ। ਪਿਛਲੀ ਝੋਨੇ ਦੀ ਫਸਲ 'ਤੇ ਇਹਨਾਂ ਸਾਰਾ ਖਰਚਾ ਕਰ ਲਿਆ ਸੀ, ਹੁਣ ਪੈਸਾ ਆਉਣਾ ਸੀ, ਪਰ ਇਹ ਕੁਦਰਤ ਦੀ ਜਿਹੜੀ ਮਾਰ ਆ, ਉਹਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਗਾ। ਹੁਣ ਉਹ ਸਾਰਾ ਖਤਮ ਹੋ ਗਿਆ ਵਾ। ਸੋ ਸਾਡਾ ਖਾਲਸਾ ਏਡ ਵੱਲੋਂ 2023 ਦੇ ਵਿੱਚ ਵੀ ਇਹੋ ਪ੍ਰੋਜੈਕਟ ਚੱਲਿਆ ਸੀ, ਜਿਹਦੇ ਵਿੱਚ ਅਸੀਂ ਕਿਸਾਨਾਂ ਨੂੰ ਦੁਬਾਰਾ ਮੁੜ ਬੀਜ ਦੇ ਕੇ ਉਹਨਾਂ ਦੀਆਂ ਅਗਲੀਆਂ ਫਸਲਾਂ ਬਿਜਾਈਆਂ ਸੀ। ਉਸੇ ਪ੍ਰੋਜੈਕਟ ਨੂੰ ਅਸੀਂ ਇਹਨੂੰ ਫੇਰ ਕੰਟੀਨਿਊ ਕੀਤਾ। ਜ਼ਮੀਨਾਂ ਪੱਧਰੀਆਂ ਕਰਨ ਤੋਂ ਬਾਅਦ ਇਹਨਾਂ ਦੀਆਂ ਫਸਲਾਂ ਬੀਜਾ ਕੇ ਜਾਣੀਆਂ ਵਾ। ਜਿਹੜੇ ਕਿਤੇ ਬੋਰ ਖਰਾਬ ਹੁੰਦੇ ਆ, ਉਹਨਾਂ ਬੋਰਾਂ ਦੀ ਰਿਪੇਅਰ ਦਾ ਕੰਮ ਕਰਾਂਗੇ। ਉਹ ਜਦੋਂ ਇੱਥੇ ਬਿਜਲੀ ਦਾ ਕੰਮ ਚੱਲ ਪਊਗਾ, ਬਿਜਲੀ ਚੱਲ ਪਊਗੀ, ਉਹ ਬੋਰਾਂ ਦਾ ਉਸ ਤੋਂ ਬਾਅਦ ਸ਼ੁਰੂ ਹੋਊਗਾ ਜੀ।
ਕਿੰਨਾ ਸਮਾਂ ਲੱਗ ਸਕਦਾ ਇਹਨੂੰ ਹੋਰ?
ਦੇਖੋ, ਸੰਗਤ ਦਾ ਸਹਿਯੋਗ ਆ, ਅਸੀਂ ਇੱਕ ਮਹੀਨੇ ਦਾ ਇੱਥੇ ਮੰਨ ਕੇ ਚੱਲੇ ਹਾਂ ਵੀ ਇੱਕ ਮਹੀਨੇ ਤੱਕ ਅਸੀਂ ਇਹ ਜਿਹੜੇ ਦੋ ਤਿੰਨ ਪਿੰਡ ਕਲੀਅਰ ਕਰ ਦਿੰਦੇ ਹਾਂ। ਪਰ ਜਿਹੜਾ ਵਾ ਸੰਗਤ ਸੇਵਾਦਾਰਾਂ ਦਾ ਬਹੁਤ ਸਹਿਯੋਗ ਹੈ। ਟਰੈਕਟਰਾਂ ਦਾ ਇੱਥੇ ਹੜ੍ਹ ਆਇਆ ਪਿਆ ਵਾ, 60 ਤੋਂ 70 ਟਰੈਕਟਰ ਜਿਹੜੇ ਆ ਚੱਲਣ ਡੇ ਇਸ ਟਾਈਮ। ਤੇ ਮੇਰੇ ਖਿਆਲ ਆ ਵੀ ਜੇ ਮੌਸਮ ਦੀ ਕੋਈ ਖਰਾਬੀ ਨਾ ਆਈ ਤੇ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜਿਹੜੇ ਪਿੰਡ ਇਹ ਸਾਫ਼ ਕਰ ਦਾਂਗੇ ਜੀ।
ਰੋਜ਼ ਕਿੰਨੇ ਟਰੈਕਟਰ ਚੱਲਦੇ ਆ ਜੀ ਇੱਥੇ?
ਰੋਜ਼ ਇਸ ਟਰੈਕਟਰਾਂ ਦੀ ਗਿਣਤੀ ਨਹੀਂ, 70 ਪਲੱਸ ਟਰੈਕਟਰ ਚੱਲਦੇ ਆ ਜੀ ਰੋਜ਼ ਦੇ। ਕੁਛ ਟਰੈਕਟਰ ਜਾਂਦੇ ਆ, ਉਦੋਂ ਨਵੇਂ ਹੋਰ ਆ ਜਾਂਦੇ ਆ। 10-15 ਟਰੈਕਟਰ ਰੋਜ਼ ਵਿੱਚ ਐਡ ਹੋ ਜਾਂਦੇ ਆ।
ਕਿੱਡੀ ਕਿੱਡੀ ਦੂਰੋਂ ਸੰਗਤ ਆ ਰਹੀ ਹੈ ਜੀ?
ਇਹ ਜਿਹੜੀ ਸੰਗਤ ਮਾਨਸੇ ਤੋਂ, ਬਠਿੰਡੇ ਤੋਂ, ਸਰਦੂਲਗੜ੍ਹ ਤੋਂ, ਸਭ ਤੋਂ ਆਪਣਾ ਪੰਜਾਬ ਦਾ ਲਾਸਟ ਸ਼ਹਿਰ ਸਰਦੂਲਗੜ੍ਹ ਪੈਂਦਾ ਵਾ, ਉੱਥੋਂ ਵੀ ਸੰਗਤ ਆ ਰਹੀ। ਹਰਿਆਣੇ ਤੋਂ ਜਿਹੜੇ ਸੇਵਾਦਾਰ ਆ, ਉਹ ਡੀਜ਼ਲ ਦੀ ਸੇਵਾ ਕਰਕੇ ਗਏ ਆ। ਯੂਪੀ ਤੋਂ ਸੇਵਾਦਾਰ ਆਏ, ਕਿਰਾਇਆਂ ਦੀ ਸੇਵਾ ਕਰਕੇ ਗਏ ਆ। ਉਹ ਦੋ ਦੋ ਡੋਲੂ ਕਿਰਾਇਆਂ ਦੀ ਸੇਵਾ ਜਿਹੜੀ ਖਾਲਸਾ ਏਡ ਨੂੰ ਕਰਕੇ ਗਏ ਆ, ਕਿਉਂਕਿ ਇੱਥੇ ਜਿਹੜੀ ਰੇਤ ਆ, ਦੂਜੇ ਕਰਾਵਾਂ ਦੇ ਨਾਲ ਨਹੀਂ ਸਹੀ ਤਰੀਕੇ ਨਾਲ ਧੋਈ ਜਾਂਦੀ, ਪਰ ਡੋਲੂ ਕਰਾਹ ਨਾਲ ਕੰਮ ਜ਼ਿਆਦਾ ਨਿਬੜਦਾ ਵਾ। ਉਹਨਾਂ ਸੇਵਾਦਾਰਾਂ ਨੇ, ਉਹ ਸੰਸਥਾ ਨੇ ਦੋ ਡੋਲੂ ਕਰਾਵਾਂ ਦੀ ਸੇਵਾ ਕੀਤੀ ਆ। ਸੋ ਹਰ ਕੋਨੇ ਤੋਂ ਹੀ ਸੇਵਾਦਾਰ ਆ ਰਹੇ ਨੇ, ਪੰਜਾਬ, ਹਰਿਆਣਾ, ਯੂਪੀ, ਹਰ ਜਗ੍ਹਾ ਤੋਂ ਆ ਰਹੇ ਨੇ ਸੇਵਾਦਾਰ।
ਹਾਂਜੀ, ਖਾਲਸਾ ਏਡ ਵਾਲੇ ਅੱਜ ਪਹੁੰਚੇ ਨੇ ਤੇ ਤੁਹਾਡੇ ਪਿੰਡ ਗੁਰਚੱਕ ਦੇ ਵਿੱਚ ਸੇਵਾ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਭਰਾਵਾਂ ਦਾ ਧੰਨਵਾਦ ਕਰਦਾ। ਜਦੋਂ ਪਾਣੀ ਆਇਆ ਸੀਗਾ, ਤੁਸੀਂ ਸਾਰੇ ਭਰਾਵਾਂ ਨੇ ਸਭ ਤੋਂ ਪਹਿਲੇ ਸਾਡੀ ਜਿਹੜੀ ਆਵਾਜ਼ ਪੰਜਾਬ 'ਚ ਬੁਲੰਦ ਕੀਤੀ ਤੇ ਸਾਡੀ ਆਵਾਜ਼ ਜਿਹੜੀ ਪੂਰੇ ਪੰਜਾਬ 'ਚ ਖਿੱਲਰ ਗਈ। ਤੇ ਅੱਜ ਜੰਗਲ 'ਚ ਮੰਗਲ ਖਾਲਸਾ ਏਡ ਵਾਲਿਆਂ ਲਾਤਾ। ਬਾਕੀ ਸੰਸਥਾ ਵਾਲਿਆਂ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਖਾਲਸਾ ਏਡ ਨੇ ਅੱਜ ਸਾਡੇ ਆ ਕੇ ਇੱਥੇ ਜੰਗਲ 'ਚ ਮੰਗਲ ਲਾਤਾ। ਅਸੀਂ ਧੰਨਵਾਦ ਕਰਦੇ ਹਾਂ ਪੂਰੇ ਇਸ ਇਲਾਕੇ ਵੱਲੋਂ ਖਾਲਸਾ ਏਡ ਦਾ। ਦੂਸਰੀ ਗੱਲ, 2023 'ਚ ਵੀ ਸਾਨੂੰ ਖਾਲਸਾ ਏਡ ਨੇ ਬਹੁਤ ਜ਼ਿਆਦਾ ਮਦਦ ਕੀਤੀ ਸੀ ਬੰਨ੍ਹ ਬੰਨ੍ਹਣ 'ਤੇ ਜੀ। ਇੰਨੀ ਕੁ ਮਦਦ ਕੀਤੀ ਸੀ, ਉਦੋਂ ਡੀਸੀ ਸਾਹਿਬ ਹੱਥ ਖੜ੍ਹੇ ਕਰ ਗਏ, ਸਰਕਾਰਾਂ ਹੱਥ ਖੜ੍ਹੀਆਂ ਕਰ ਗਈਆਂ। ਉਦੋਂ ਵੀ ਇਹਨਾਂ ਭਰਾਵਾਂ ਨੇ ਸਾਡੀ ਇੰਨੀ ਕੁ ਮਦਦ ਕੀਤੀ ਵੀ ਅਸੀਂ ਬੰਨ੍ਹ ਬੰਨ੍ਹ ਕੇ 1 ਕਿਲੋਮੀਟਰ ਦਾ ਤੇ ਉਸ ਟਾਈਮ ਆਪਣੀਆਂ ਜ਼ਮੀਨਾਂ ਬਚਾ ਲਈਆਂ। ਪਰ ਐਤਕੀਂ ਆਫਤ ਜ਼ਿਆਦਾ ਆਉਣ ਕਰਕੇ ਸਾਡੀਆਂ ਜ਼ਮੀਨਾਂ ਜਿਹੜੀਆਂ ਬਰਬਾਦ ਹੋ ਗਈਆਂ। ਦੂਸਰੀ ਗੱਲ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਸ ਟਾਈਮ ਵੀ ਉਹਨਾਂ ਮਦਦ ਕੀਤੀ ਸੀ ਤੇ ਅੱਜ ਵੀ ਉਹ ਦੋ ਤਿੰਨ ਵਾਰੀ ਸਾਡੇ ਕੋਲ ਪਹਿਲੇ ਵੀ ਹੋ ਚੁੱਕੇ ਆ।
ਤੇ ਦੁਬਾਰਾ ਵੀ ਉਹਨਾਂ ਵਿਸ਼ਵਾਸ ਦਿਵਾਇਆ ਵੀ ਤੁਸੀਂ ਇਹ ਕਰੋ, ਪੈਲੀਆਂ ਪੱਧਰੀਆਂ ਤੇ ਜਾਂਦੀਆਂ, ਮੈਂ ਹੈਲਪ ਕਰਾਂਗਾ ਜਿੰਨੀ ਹੋ ਸਕੇਗੀ। ਉਹ ਤੋਂ ਬਾਅਦ ਉਹਨਾਂ ਕਿਹਾ ਮੈਂ ਪੱਥਰ ਦੀ ਜਿਹੜੀ ਆ ਸੇਵਾ ਜਿਹੜੀ ਉਹ ਮੈਂ ਕਰਵਾਵਾਂਗਾ, ਭਾਵੇਂ ਮੈਂ ਐਮਪੀ ਕੋਟੇ 'ਚ ਜਿੱਦਾਂ ਮਰਜ਼ੀ ਫੰਡ ਰਿਲੀਵ ਕਰਾਵਾਂ, ਮੈਂ ਕਰਾ ਕੇ ਤੁਹਾਡੇ ਪੱਥਰ ਬਣਾਵਾਂਗਾ। ਮੈਂ ਆਪਣੇ ਬੋਲਾਂ ਰਾਹੀਂ ਖਾਲਸਾ ਏਡ ਦਾ ਫਿਰ ਆਪਣੇ ਤਹਿ ਦਿਲੋਂ ਨਗਰ ਵੱਲੋਂ, ਆਪਣੇ ਇਲਾਕੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਨਿਰਮਲ ਸਿੰਘ ਰੰਧਾਵਾ, ਪਿੰਡ ਗੁਰਚੱਕ ਤੋਂ ਬੋਲ ਰਿਹਾ ਹਾਂ। ਸਾਡੇ ਇਲਾਕੇ ਵਿੱਚ 5-5 ਫੁੱਟ ਰੇਤ ਪੈ ਗਈ, ਕੋਈ ਪ੍ਰਸ਼ਾਸਨ ਦਾ ਇੱਥੋਂ ਬੰਦਾ ਨਹੀਂ ਪਹੁੰਚਿਆ। ਇੱਥੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਤੇ ਰਾਹੁਲ ਗਾਂਧੀ ਆਏ ਔਰ ਬਾਕੀ ਖਾਲਸਾ ਏਡ ਵਾਲਿਆਂ ਨੇ ਸਾਡੀ ਬਾਂਹ ਫੜੀ ਤੇ ਇੱਥੇ ਜੰਗਲ ਦੇ ਵਿੱਚ ਆਣ ਕੇ ਮੰਗਲ ਲਾਤਾ, ਜਿੱਥੇ ਲੰਗਰ ਵੀ ਚੱਲ ਰਿਹਾ ਹੈ। ਇੱਥੇ ਹਰਿਆਣਾ ਤੋਂ, ਮਾਨਸਾ ਤੋਂ ਬੜੇ ਬੜੇ ਲੋਕ ਆਪਣੇ ਟਰੈਕਟਰ ਲੈ ਕੇ ਆਏ ਆ, ਕਰਾਹ ਫੇਰੇ ਆ, ਉਹ ਤੇਲ ਵੀ ਉਹ ਵਿੱਚ ਆਪਣਾ ਪਾ ਰਹੇ ਆ, ਜੋ ਨਹੀਂ ਪਾ ਰਹੇ ਉਹ ਖਾਲਸਾ ਏਡ ਵੀ ਉਹਨਾਂ ਦੀ ਬਹੁਤ ਮਦਦ ਕਰ ਰਹੀ ਹੈ। ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ ਦੇਖਿਆ ਹੈ ਜੋ ਖਾਲਸਾ ਏਡ ਨੇ ਸਾਡੀ ਇੰਨੀ ਮਦਦ ਕੀਤੀ। ਜੰਗਲ ਦੇ ਵਿੱਚ ਦੁਬਾਰਾ ਸਾਨੂੰ ਜ਼ਮੀਨਾਂ ਜਿਹੜੀਆਂ ਵਾਹੁਣ ਯੋਗ ਕਰਨ ਦੇ ਲਾਇਕ ਕਰਕੇ ਦੇ ਰਹੇ ਨੇ। ਅਸੀਂ ਇਹ ਜ਼ਮੀਨਾਂ ਆਪਣੀਆਂ ਸਾਰੀ ਉਮਰ ਵੀ ਨਹੀਂ ਪੱਧਰੀ ਕਰ ਸਕਦੇ ਸੀ, ਅਗਰ ਜੇ ਖਾਲਸਾ ਏਡ ਸਾਡੀ ਬਾਂਹ ਨਾ ਫੜਦਾ।
ਠੀਕ ਹੈ ਜੀ। ਭਾਜੀ।
ਜੀ, ਕੀ ਨਾਂ ਜੀ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮੁਲਤਾਨੀਆਂ, ਜ਼ਿਲ੍ਹਾ ਬਠਿੰਡਾ ਤੋਂ ਆਏ ਹਾਂ ਜੀ, ਸੇਵਾ ਲੈ ਕੇ 5000 ਲੀਟਰ ਡੀਜ਼ਲ। ਉਹ ਅਸੀਂ ਦੋ ਥਾਵਾਂ ਤੇ ਦੇਣਾ ਹੈ। ਤੇ ਅਸੀਂ ਹੁਣ ਇਸ ਤੋਂ ਪਹਿਲਾਂ ਅਸੀਂ ਜਿਹੜੀ ਸੀ ਸਮੱਗਰੀ ਸੀ, ਉਹ ਅਸੀਂ ਖਾਲਸਾ ਏਡ ਨੂੰ ਹੀ ਦੇ ਕੇ ਗਏ ਸੀ ਪਹਿਲਾਂ ਵੀ। ਤੇ ਹੁਣ ਜੇ ਆਉਣ ਵਾਲਾ ਟਾਈਮ ਸਾਨੂੰ ਹੋਰ ਲੋੜ ਪਈ ਇੱਥੇ, ਅਸੀਂ ਫਿਰ ਹੋਰ ਸੇਵਾ ਕਰਾਂਗੇ। ਪਿੰਡ ਮੁਲਤਾਨੀਆਂ ਦੀ ਸੰਗਤ ਹੈ ਸਾਰੀ, ਇਹ 16-17 ਮੁੰਡੇ ਆਏ ਆ ਸਾਡੇ ਨਾਲ ਗੱਡੀਆਂ ਤੇ। ਹਾਂਜੀ।
ਖਾਲਸਾ ਏਡ ਨੂੰ ਕਿੰਨਾ ਡੀਜ਼ਲ ਦੇ ਰਹੇ ਹੋ?
ਖਾਲਸਾ ਏਡ ਨੂੰ ਅਸੀਂ ਦੇਵਾਂਗੇ ਜੀ 2-3 ਹਜ਼ਾਰ ਲੀਟਰ।
ਠੀਕ ਹੈ ਜੀ।
ਹਾਂਜੀ, ਮਤਲਬ ਜਿਹੜਾ ਦੋ ਥਾਂ ਕੰਮ ਹੋਰ ਚੱਲੀ ਜਾਂਦਾ ਵੀ ਹਜ਼ਾਰ ਹਜ਼ਾਰ ਲੀਟਰ ਉੱਥੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਕੋਈ ਖਾਲਸਾ ਏਡ ਦੀ ਹੋਰ ਕੋਈ ਸੰਸਥਾ ਹੋ?
ਹਾਂਜੀ।
ਜੇ ਤੁਸੀਂ ਹੋਰ ਡੀਜ਼ਲ ਦੇਣ ਜਾ ਰਹੇ ਹੋ?
ਹਾਂਜੀ।
ਉਹ ਹੋਰ ਕੋਈ ਸੰਸਥਾ ਕਿ ਇਹ ਹੋਣੀ ਖਾਲਸਾ ਏਡ ਵਾਲੇ?
ਨਹੀਂ, ਉਹ ਖਾਲਸਾ ਏਡ ਦੀ ਹੈ ਜੀ, ਇੱਕ ਤਾਂ ਇੱਧਰ ਬੈਠੇ ਆ ਬਾਬੇ ਬੈਠੇ ਆ ਜਿਹੜੇ ਪਿੱਛੇ ਆਪਣੇ ਲੱਗਿਆ ਹੋਇਆ, ਹਾਂਜੀ। ਇੱਕ, ਹਾਂਜੀ, ਇੱਕ ਡੱਲੇਵਾਲ ਸਾਹਿਬ ਦਾ ਲੱਗਿਆ ਹੋਇਆ ਜਿੱਥੇ, ਉੱਥੇ ਦੇਵਾਂਗੇ। ਹਾਂਜੀ।